ਰਾਧਾ ਸੁਆਮੀਆਂ ਨੇ ਕਿਸੇ ਵਕਤ ਇੱਕ ਤਰਕ ਉਠਾਈ। ਇਹਨਾਂ ਨੇ ਅੱਜ ਤੋਂ ਵੀਹ ਬਾਈ ਸਾਲ ਪਹਿਲੇ ਮੇਰੇ ਖਿਲਾਫ ਇੱਕ ਬਹੁਤ ਵੱਡੀ ਕਿਤਾਬ ਵੀ ਲਿਖੀ, ਬੜੀ ਭਾਰਤ ਦੇ ਵਿੱਚ ਵੰਡੀ। ਗਾਲਬਨ ਉਸ ਦੇ ਉੱਤੇ ਪੱਚੀ ਤੀਹ ਲੱਖ ਰੁਪਇਆ ਖਰਚ ਕਰਕੇ ਵੰਡਿਆ ਹੋਵੇਗਾ। ਉਂਝ ਤੇ ਮੈਨੂੰ ਨਹੀਂ ਪਤਾ ਚੱਲਣਾ ਸੀ। ਭਾਈ ਬੂਟਾ ਸਿੰਘ, ਪ੍ਰਤਾਪ ਸਿੰਘ ਬੁੱਕ ਸੇਲਰ ਅੰਮ੍ਰਿਤਸਰ ਦੇ, ਉਹ ਮੇਰੇ ਕੋਲ ਆ ਗਏ। ਕਹਿਣ ਲੱਗੇ, ਗਿਆਨੀ ਜੀ, ਕੀ ਕਰੀਏ ਕਿ ਪੰਜ ਹਜ਼ਾਰ ਕਿਤਾਬਾਂ ਸਾਡੀ ਦੁਕਾਨ ਤੇ ਸੁੱਟ ਗਏ ਨੇ ਰਾਧਾ ਸੁਆਮੀ। ਕਹਿੰਦੇ ਜਿਹੜਾ ਗ੍ਰਾਹਕ ਆਵੇ ਇੱਕ ਇੱਕ ਪਕੜਾਈ ਜਾਓ, ਫਰੀ ਦੇਈ ਜਾਓ। ਫਿਰ ਮੈਂ ਕਿਹਾ, ਫਿਰ ਤੁਸੀਂ ਅਫਸੋਸ ਦੁੱਖ ਕਿਉਂ ਪਏ ਪ੍ਰਗਟ ਕਰਦੇ ਹੋ, ਦੇਈ ਜਾਓ। ਕਹਿਣ ਲੱਗੇ, ਕੀ ਕਰੀਏ, ਤੁਹਾਡੇ ਖਿਲਾਫ ਲਿਖਿਆ ਸਾਰਾ। ਤੇ ਮੈਂ ਕਿਹਾ, ਕਿਤਾਬ ਦਾ ਨਾਂ ਕੀ ਹੈ? ਕਿਤਾਬ ਦਾ ਨਾਂ ਉਹਨਾਂ ਨੇ ਰੱਖਿਆ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ। ਕਮ ਸੇ ਕਮ ਪੰਜ ਸੌ ਤੇ ਗਾਲਾਂ ਕੱਢੀਆਂ ਹੋਣਗੀਆਂ ਨੇ ਉਹਨਾਂ ਨੇ ਉਹਦੇ ਵਿੱਚ। ਟੇਪਾਂ ਤੇ ਕਿਤਾਬਾਂ ਜੋ ਦਾਸ ਦੀਆਂ ਨੇ, ਉਹਨੂੰ ਸਾਹਮਣੇ ਰੱਖ ਕੇ ਉਹਨਾਂ ਨੂੰ ਗਾਲਾਂ ਹੀ ਪੂਰੀਆਂ ਨੇ, ਹੋਰ ਕੁਝ ਨਹੀਂ। ਔਰ ਅਖੀਰਲੇ ਪੇਜ ਦੇ ਉੱਤੇ ਧਮਕੀ, ਅਸੀਂ ਪੰਜਾਬ ਹਾਈ ਕੋਰਟ ਵਿੱਚ ਮੁਕੱਦਮਾ ਦਾਇਰ ਕਰਨ ਲੱਗੇ ਹਾਂ ਮਾਨਹਾਨੀ ਦਾ, ਔਰ ਪੰਜਾਹ ਲੱਖ ਰੁਪਇਆ ਹਰਜਾਨੇ ਦੇ ਰੂਪ ਵਿੱਚ ਮਸਕੀਨ ਨੂੰ ਦੇਣਾ ਪਏਗਾ ਔਰ ਮਾਫੀ ਮੰਗਣੀ ਪਏਗੀ। ਮੈਂ ਫਿਰ ਪੰਜਾਬ ਦੇ ਵਿੱਚ ਹਰ ਸਟੇਜ ਤੇ ਬੋਲਿਆ, ਮੈਂ ਕਿ ਮੈਂ ਸੰਮਨ ਦੀ ਉਡੀਕ ਕਰਦਾ ਪਿਆ ਹਾਈ ਕੋਰਟ ਦੇ, ਕਦੋਂ ਆਵੇਗਾ। ਅੱਜ ਬਾਈ ਸਾਲ ਤੇ ਹੋ ਗਏ ਨੇ, ਅਜੇ ਤੱਕ ਨਹੀਂ ਆਇਆ ਸੰਮਨ ਉਹਨਾਂ ਦਾ। ਕਾਰਨ।